ਵੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹਨੇ ਆਪਣੀ ਹਾਰ ਸਵੀਕਾਰ ਕਰ ਲਈ। ਔਰ ਗੁੰਡਾਗਰਦੀ ਦਾ ਕੰਮ ਜਿਹੜਾ ਉਹ ਤਨ ਤਨ ਹਲਕੇ ਦੇ ਵਿੱਚ ਸ਼ੁਰੂ ਹੋ ਗਿਆ। ਪੁਲਿਸ ਦੀ ਇੰਨੀ ਦੁਰਵਰਤੋਂ ਹੋ ਰਹੀ ਆ। ਕਦੀ ਸਾਡੀ ਪਾਰਟੀ ਦੇ ਲੀਡਰਾਂ ਦਾ ਗਲਤ ਨੰਬਰ ਪਲੇਟਾ ਲਾ ਕੇ ਤੇ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ। ਕੱਲ ਰਾਤੀ ਇੱਕ ਸਾਡੇ ਮੌਜੂਦਾ ਸਰਪੰਚ ਸਰਦਾਰ ਬਰਿੰਦਰ ਸਿੰਘ ਸੋਨੂ ਮਰਾੜ ਜਿਹੜੇ ਦੋਦਿਆਂ ਦੇ ਸਰਪੰਚ ਆ ਉਹਨਾਂ ਨੂੰ ਰਾਤ ਨੂੰ ਘਰੋਂ ਚੁੱਕ ਲਿਆ ਦੋ ਸਾਬਕਾ ਸਰਪੰਚ ਸਰਦਾਰ ਜਮੇਰ ਸਿੰਘ ਕਾਕਾ ਛਾਪਾ ਸਾਬਕਾ ਸਰਪੰਚ ਛਾਪਾ ਸਰਦਾਰ ਬਲਵਿੰਦਰ ਸਿੰਘ ਬਿੰਦਾ ਸਾਬਕਾ ਸਰਪੰਚ ਪੁੱਤਰ ਕੜਾ ਇਹ ਤਿੰਨੇ ਰਾਤ ਨੂੰ ਪੁਲਿਸ ਨੇ ਜਿਹੜੇ ਆ ਇਹ ਚੁੱਕਲੇ ਇਹਨਾਂ ਦਾ ਹਾਲੇ ਤੱਕ ਪਤਾ ਨਹੀਂ ਕਿ ਕਿੱਥੇ ਲੈ ਕੇ ਗਏ ਕਿਹੜੇ ਕੇਸ ਲੈ ਕੇ ਗਏ ਅੱਜ ਤਰਨਤਨ ਸ਼ਹਿਰ ਦੇ ਵਿੱਚ ਮੌਜੂਦਾ ਐਮਸੀ ਸ਼ਾਮ ਸਿੰਘ ਮਰਾਗਪੁਰ ਸਵੇਰੇ 6 ਵਜੇ ਪੁਲਿਸ ਉਹਨਾਂ ਨੂੰ ਘਰ ਚੁੱਕ ਕੇ ਲੈ ਗਈ। ਔਰ ਹੈਰਾਨਗੀ ਦੀ ਗੱਲ ਹੈ ਮੈਂ ਐਸਐਸਪੀ ਮੈਡਮ ਦੇ ਨਾਲ ਰਵਜੋਤ ਗਰੇਵਾਜ ਜੀ ਦੇ ਨਾਲ ਗੱਲ ਕਰ ਰਿਹਾ ਸੀ। ਉਹ ਕਹਿੰਦੇ ਜੀ ਅਸੀਂ ਤਾਂ ਚੁੱਕੇ ਨਹੀਂ। ਮੈਂ ਕਹਿੰਦਾ ਜੀ ਤੁਹਾਡੀ ਪੁਲਿਸ ਨੇ ਨਹੀਂ ਚੁੱਕਿਆ ਤੁਸੀਂ ਫਿਰ ਕਿਡਨੈਪਿੰਗ ਦਾ ਪਰਚਾ ਦਰਜ ਕਰੋ। ਕਹਿੰਦੇ ਜੀ ਪਹਿਲਾਂ ਮੈਨੂੰ ਚੈੱਕ ਕਰ ਲਿਓ। ਮੈਂ ਕਹਿੰਦਾ ਤੁਸੀਂ ਕਹਿੰਦੇ ਤੁਸੀਂ ਚੁੱਕੇ ਨਹੀਂ। ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਟਵੀਟ ਕੀਤਾ। ਕਿ ਦੇਖੋ ਇਸ ਤਰ੍ਹਾਂ ਚੋਣਾ ਕਰਾਉਣ ਦਾ ਕੋਈ ਫਾਇਦਾ ਨਹੀਂ ਜੇ ਸਰਕਾਰ ਨੇ ਆਪ ਸਾਰੀ ਇਲੈਕਸ਼ਨ ਵਿੱਚ ਰਿਡਿੰਗ ਕਰਨੀ ਹੈ ਵਿਰੋਧੀ ਪਾਰਟੀਆਂ ਦੇ ਬੰਦੇ ਚੱਕਰੇ ਆ ਇੱਥੇ ਸੋਸ਼ਲ ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਿੰਨੀਆਂ ਗੱਡੀਆਂ ਜਿਹੜੀਆਂ ਨਾਲ ਨਾਲ ਕੋਈ ਨੰਬਰ ਕਿਸੇ ਦੇ ਅਪਲਾਈ ਫਾਰਮ ਲਿਖਿਆ ਪੰਜਾਬ ਸਰਕਾਰ ਦੇ ਸਟicker ਲੱਗੇ ਆ ਤੇ ਸਾਰਾ ਪ੍ਰਸ਼ਾਸਨ ਕਿੱਥੇ ਸੁਟਾ ਪਿਆ ਪੈਂਤੀ ਸਾਲ ਦੀ ਪਬਲਿਕ ਲਾਈਫ ਦੇ ਵਿੱਚ ਮੈਂ ਪ੍ਰਸ਼ਾਸਨ ਇੰਨਾ ਬੇਵਸਨੀ ਦੇਖਿਆ ਜਿੰਨਾ ਮੈਂ ਇੱਥੇ ਤਰਨਤਾਰਨ ਦੇ ਵਿੱਚ ਦੇਖ ਰਿਆ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਆਪਣੀ ਜ਼ਿੰਮੇਵਾਰੀ ਨਿਭਾਓ ਮੈਂ ਅਬਜ਼ਰਵਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੀ ਡਿਊਟੀ ਆ ਫਰੀ ਐਂਡ ਪੇਰ ਇਲੈਕਸ਼ਨ ਕਰਾਉਣੀ ਆਉਟ ਸਟੇਟ ਦੇ ਚੀਫ ਇਲੈਕਟਰ ਅਫਸਰ ਸਾਹਿਬ ਨੂੰ ਵੀ ਮੈਂ ਆਪਣਾ ਟਵੀਟ ਭੇਜਿਆ ਕਿ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋ ਸਕਦੀਆਂ ਇਹ ਤੋਂ ਬੈਟਰ ਹੈ ਕਿ ਸਰਕਾਰ ਨੂੰ ਵੀਨਰ ਡਿਕਲੇਅਰ ਕਰ ਦਿਓ ਹੁਣ ਜੇ ਸਰਕਾਰ ਹਾਰ ਰਹੀ ਆ ਤੇ ਇਹਦਾ ਮਤਲਬ ਕਿ ਤੁਸੀਂ ਇਹੋ ਜੇ ਮਨਸੂਬੇ ਵਰਤੋਗੇ ਤੇ ਇਸ ਤਰੀਕੇ ਦੇ ਨਾਲ ਇਲੈਕਸ਼ਨ ਕਰਾਓਗੇ ਕੀ ਫਾਇਦਾ ਹੈ ਇਲੈਕਸ਼ਨ ਕਰਾਉਣ ਦਾ ਸਰਪੰਚ ਚ ਚੱਕੋਗੇ ਸਾਬਕਾ ਸਰਪੰਚ ਚੱਕੋਗੇ ਕੌਂਸਲਰ ਚੱਕੋਗੇ ਤੇ ਕਾਦੀ ਇਲੈਕਸ਼ਨ ਹੈ ਇਸ ਕਰਕੇ ਅੱਜ ਹੁਣ ਦਾਣਾ ਮੰਡੀ ਦੇ ਵਿੱਚ ਅਸੀਂ ਪ੍ਰੋਟੈਸਟ ਵੀ ਕਰਨ ਲੱਗੇ ਆ ਮੈਂ ਆਬਜ਼ਰਵਰ ਜਿਹੜੇ ਆਏ ਆ ਉਹਨਾਂ ਨੂੰ ਵੀ ਮਿਲੇਗਾ ਟਵੀਟ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੇ ਡੈਮੋਕ੍ਰੇਸੀ ਨੂੰ ਬਚਾਉਣਾ ਤੁਹਾਡੀ ਡਿਊਟੀ ਬਣਦੀ ਹੈ ਆਪੋ ਆਪਣਾ ਰੋਲ ਪਲੇ ਕਰੋ ਸ਼ਰਮਣੀ ਅਕਾਲੀ ਦਲ ਦੇ ਧੱਕੇਸ਼ਾਹ ਜਿਹੜੀ ਹੈ ਕਦੀ ਬਰਦਾਸ਼ਤ ਨਾ ਕਰੇ